ਹਾਂਜੀ ਪ੍ਰਧਾਨ ਜੀ, ਅੱਜ ਤਰਨਤਾਰਨ ਜ਼ਿਲ੍ਹੇ ਵਿੱਚ ਤੁਸੀਂ ਪਹੁੰਚੇ ਜੇ, ਜਿਹੜੀ ਸੈਨਿਕਾਂ ਵੱਲੋਂ ਇੱਕ ਰੈਲੀ ਕੀਤੀ ਗਈ, ਕੀ ਕਹਿਣਾ ਚਾਹੁੰਦੇ ਜੀ?
ਮੈਂ ਸੂਬਾ ਪ੍ਰਧਾਨ ਗੁਰਦੀਪ ਸਿੰਘ ਢਾਂਡਾ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ। ਮੈਂ ਵੀਰ ਜੀ, ਸਾਡੀ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਦਾ ਸਥਾਪਨਾ ਦਿਵਸ ਤੇਈ ਅਗਸਤ ਨੂੰ ਆ ਰਿਹਾ। ਅਸੀਂ ਜ਼ਿਲ੍ਹੇ ਵਾਈਜ਼ ਹੀ ਮੀਟਿੰਗਾਂ ਕਰਦੇ ਕਰਦੇ ਹਰ ਜ਼ਿਲ੍ਹੇ 'ਚ ਜਾ ਰਹੇ ਹਾਂ। ਨੈਕਸਟ ਅੰਮ੍ਰਿਤਸਰ ਜ਼ਿਲ੍ਹੇ ਦੀ ਆ, ਪਿਛਲੇ ਹਫਤੇ ਗੁਰਦਾਸਪੁਰ ਦੀ ਸੀ, ਉਸ ਤੋਂ ਅਗਲੇ ਕਪੂਰਥਲੇ ਦੀ ਆ। ਇਸੇ ਤਰ੍ਹਾਂ ਕੁਝ ਸਾਬਕਾ ਸੈਨਿਕਾਂ ਦੇ ਮੁੱਦੇ ਵੀ ਆ, ਜੋ ਅਸੀਂ ਆਪਣੇ ਸਾਬਕਾ ਸੈਨਿਕਾਂ ਨੂੰ ਜਾਗਰੂਕ ਕਰਾਉਂਦੇ ਆ ਉਹਨਾਂ ਮੁੱਦਿਆਂ ਤੋਂ ਕਿ ਸਾਨੂੰ ਆਉਣ ਵਾਲੇ ਸਮੇਂ 'ਚ ਆਹ ਪ੍ਰੋਬਲਮਾਂ ਆ ਰਹੀਆਂ ਨੇ, ਇਹਨਾਂ ਨੂੰ ਕਿਸ ਤਰ੍ਹਾਂ ਹੱਲ ਕਰਨਾ, ਮਿਲ ਜੁਲ ਕੇ ਅਸੀਂ ਉਹਨਾਂ ਨੂੰ ਹੱਲ ਕਰਨੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੰਤੋਖ ਸਿੰਘ, ਜ਼ਿਲ੍ਹਾ ਪ੍ਰਧਾਨ ਤਰਨਤਾਰਨ, ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਬਹੁਤ ਹੀ ਘੱਟ ਸਮੇਂ 'ਚ ਵਧੀਆ ਟੀਮ ਤਿਆਰ ਕਰਕੇ ਅੱਜ ਇੱਕ ਰੈਲੀ, ਮੀਟਿੰਗ ਨੂੰ ਰੈਲੀ ਦਾ ਰੂਪ ਦੇ ਦਿੱਤਾ ਆ। ਤੇ ਅਸੀਂ ਪੰਜਾਬ ਦੇ, ਦੇਸ਼ ਦੇ ਸਾਬਕਾ ਸੈਨਿਕਾਂ ਨੂੰ ਬੇਨਤੀ ਕਰਦੇ ਹਾਂ ਵੀ ਘਰਾਂ ਚੋਂ ਬਾਹਰ ਨਿਕਲੋ। ਆਉਣ ਵਾਲਾ ਸਮਾਂ ਜਿਹੜਾ ਆ, ਉਹ ਇਕੱਲੇ ਇਕੱਲੇ ਕੁੱਟ ਖਾਣ ਦਾ ਨਹੀਂ ਆ। ਅਸੀਂ ਇਕੱਠੇ ਹੋ ਕੇ ਹਰ ਲੜਾਈ ਨੂੰ ਲੜੀਏ ਤੇ ਆਪਣੇ ਮੁੱਦੇ ਜਿਹੜੇ ਸਰਕਾਰ ਦੇ ਅੱਗੇ ਰੱਖੀਏ। ਲਗਾ ਜ਼ਿਆਦਾਤਰ ਮੁੱਦੇ ਜਿਹੜੇ ਆ ਸਾਡੇ ਸੈਂਟਰ ਸਰਕਾਰ ਦੇ ਨਾਲ ਨੇ ਆ। ਵਨ ਰੈਂਕ ਵਨ ਦੇ ਮਸਲੇ ਨੇ, ਉਹ ਸੈਂਟਰ ਸਰਕਾਰ ਤੇ ਆ। ਐਮਐਸਪੀ ਦਾ ਮੁੱਦਾ ਉਹ ਐ- ਸੈਂਟਰ ਸਰਕਾਰ ਤੇ ਆ। ਸਾਡੀ ਕੰਟੀਨ 'ਚ ਕਟੌਤੀਆਂ ਆਉਂਦੀਆਂ, ਕੰਟੀਨ ਦੇ ਸਮਾਨ 'ਚ ਕਟੌਤੀਆਂ ਆਉਂਦੀਆਂ, ਸਾਡੇ ਮੈਡੀਕਲ 'ਚ ਕਟੌਤੀਆਂ ਆਉਂਦੀਆਂ, ਉਹ ਸਾਰੇ ਹੀ ਮੁੱਦੇ ਜਿਹੜੇ ਆ ਤਕਰੀਬਨ ਤਕਰੀਬਨ ਸੈਂਟਰ ਸਰਕਾਰ ਦੇ ਆ। ਇਹ ਕਰਕੇ ਮੈਂ ਪੰਜਾਬ ਦੇ ਸਾਬਕਾ ਸੈਨਿਕਾਂ ਨੂੰ ਅਪੀਲ ਕਰੂੰਗਾ ਕਿ ਆਪੋ ਆਪਣੇ ਘਰਾਂ ਚੋਂ ਨਿਕਲ ਕੇ ਸੰਗਠਨਾਂ ਨਾਲ ਜੁੜੋ, ਕਮੇਟੀਆਂ ਨਾਲ ਜੁੜੋ, ਕਿ ਆਉਣ ਵਾਲੇ ਸਮੇਂ 'ਚ ਅਸੀਂ ਲੜਾਈ ਜਿਹੜੀ ਹੈ ਇਹਨੂੰ ਸੌਖੀ ਕਰ ਸਕੀਏ ਤੇ ਆਪਣੀਆਂ ਮੰਗਾਂ ਸਰਕਾਰ ਨੂੰ ਮਨਾ ਸਕੀਏ।
ਹਾਂਜੀ ਪ੍ਰਧਾਨ ਜੀ, ਅੱਜ ਅ, ਜ਼ਿਲ੍ਹਾ ਤਰਨਤਾਰਨ ਵਿਖੇ ਜਿਹੜੀ ਹੈ ਮੀਟਿੰਗ ਕੀਤੀ ਗਈ ਹੈ ਸਾਬਕਾ ਸੈਨਿਕਾਂ ਦੀ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤੇ ਮੈਂ ਮੀਡੀਆ ਇੰਚਾਰਜ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਦਾ ਇੱਥੇ ਕੀਮਤੀ ਚ ਕੀਮਤੀ ਸਮਾਂ ਕੱਢ ਕੇ ਪਹੁੰਚਣ ਦੀ ਕਿਰਪਾਲਤਾ ਕੀਤੀ। ਦੂਸਰਾ, ਜੋ ਜਿਹੜੀ ਸਾਡੀ ਪੰਜਾਬ ਟੀਮ ਹੈ ਇੱਥੇ ਅੱਜ ਪਹੁੰਚੀ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਦੀ ਜੋ ਮੀਟਿੰਗ ਹੋਈ ਆ, ਇੱਕ ਬਹੁਤ ਹੀ ਵਧੀਆ ਆਲਾ ਦਰਜੇ ਦੀ ਮੀਟਿੰਗ ਹੋਈ ਆ। ਕੁਛ ਸਾਡੇ ਰੁਝੇਵੇਂ ਹੁੰਦੇ ਆ ਜਿਹੜੇ ਮਤਲਬ ਵੀ ਕਮੇਟੀ ਦੇ ਵਿੱਚ ਸਾਬਕਾ ਫੌਜੀਆਂ ਦੇ, ਜਿਹੜੇ ਕਿ ਬੜੇ ਬੜੇ ਮਸਲੇ, ਕੋਈ ਜ਼ਮੀਨ ਦਾ ਝਗੜਾ, ਕਿਸੇ ਦਾ ਪਲਾਟ ਦਾ ਝਗੜਾ, ਕਿਸੇ ਦਾ ਪੈਸਾ ਫਸ ਗਿਆ ਏਜੰਟ ਕੋਲੇ, ਜਾਂ ਕੋਈ ਕਿਸ ਤਰ੍ਹਾਂ ਦਾ ਕੋਈ ਮੈਟਰ ਆ। ਅਸੀਂ ਸਾਬਕਾ ਫੌਜੀਆਂ ਨੂੰ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਤਕੜੇ ਹੋ ਕੇ ਸਾਬਕਾ ਫੌਜੀ ਜਿਹੜੇ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਨਾਲ ਜੁੜੋ ਔਰ ਮੋਢੇ ਨਾਲ ਮੋਢਾ ਨਾਲ ਲਾ ਕੇ ਚੱਲੋ। ਤੁਹਾਡੇ ਹਰ ਜਿਹੜੇ ਆ ਮਸਲੇ ਆ ਜਿਹੜੇ ਸੌ ਪਰਸੈਂਟ ਅਸੀਂ ਹੱਲ ਕਰਾਵਾਂਗੇ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜੇ ਸਾਡਾ ਸਾਥ ਦਿਓਗੇ ਤਾਂ ਅਸੀਂ ਤੁਹਾਡਾ ਫੁੱਲ ਸਾਥ ਦੇਵਾਂਗੇ ਔਰ ਕਿਤੇ ਵੀ ਕੋਈ ਤੁਹਾਡਾ ਕੰਮ ਨਹੀਂ ਅੜਨ ਦੇਵਾਂਗੇ। ਔਰ ਪ੍ਰਸ਼ਾਸਨ ਨੂੰ ਵੀ ਅਸੀਂ ਇਹ ਅਪੀਲ ਕਰਦੇ ਹਾਂ ਕਿ ਸਾਬਕਾ ਫੌਜੀਆਂ ਦਾ ਜਿਹੜਾ ਮਸਲਾ ਕੋਈ ਵੀ ਹੁੰਦਾ, ਉਹਨੂੰ ਫਟਾ ਤੋਂ ਫਟਾ ਹੱਲ ਫਟਾ ਤੋਂ ਫਟਾ ਛੇਤੀ ਹੱਲ ਕਰਿਆ ਕਰੋ, ਨਹੀਂ ਤੇ ਫਿਰ ਮਜਬੂਰ ਸਾਨੂੰ ਜਿਹੜੀ ਆ ਧਰਨੇ ਲਾਉਣ ਤੇ ਵੀ ਮਜਬੂਰ ਨਾ ਕੀਤਾ ਜਾਵੇ। ਜੇ ਧਰਨਿਆਂ ਲਾਉਣ ਤੇ ਮਜਬੂਰ ਕਰਦੇ ਹੋ ਤੇ ਫਿਰ ਅਸੀਂ ਪਿੱਛੇ ਨਹੀਂ ਹਟਦੇ ਧਰਨਾ ਲਾਉਣ ਤੋਂ, ਫਿਰ ਅਸੀਂ ਧਰਨਾ ਵੀ ਲਾ ਦਿੰਦੇ ਆ ਤੇ ਫਿਰ ਥਾਣਿਆਂ ਨੂੰ ਤਾਲੇ ਵੀ ਲਾ ਦਿੰਦੇ ਆ। ਇਸ ਕਰਕੇ ਅਸੀਂ ਸਾਰੇ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਇਹੀ ਅ, ਅਪੀਲ ਕਰਦੇ ਹਾਂ ਵੀ ਜੋ ਫੌਜੀਆਂ ਦਾ ਹੱਕ ਹੁੰਦਾ ਵਾ, ਉਹ ਹੱਕ ਦਿੱਤਾ ਜਾਵੇ ਔਰ ਜਿਹੜਾ ਜੇਸੀਯੂ ਦਾ ਜਵਾਨ ਦਾ ਹੱਕ ਖੋਹ ਕੇ ਅਫਸਰਾਂ ਨੂੰ ਦਿੱਤਾ ਜਾਂਦਾ ਵਾ, ਇਹ ਬਿਲਕੁਲ ਬੇਇਨਸਾਫੀ ਆ। ਜਿਹੜਾ ਇਨਸਾਫ ਆ, ਉਹੀ ਹੋਣਾ ਚਾਹੀਦਾ ਵਾ। ਜਵਾਨ ਦਾ ਹੱਕ ਜਵਾਨ ਨੂੰ ਹੀ ਦਿੱਤਾ ਜਾਵੇ। ਇੰਨਾ ਕੁਝ ਕਹਿੰਦਾ ਦਾ ਸਮਾਂ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।